ਮੰਤਰੀ ਕਟਾਰੂਚੱਕ ਦੀ Video ਤੋਂ ਬਾਅਦ ਇੱਕ ਮੰਤਰੀ ਹੋਰ, ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੰਤਰੀ ਦੀ Video ਲੈ ਕੇ ਬਿਕਰਮ ਮਜੀਠੀਆ ਰਾਜਪਾਲ ਕੋਲ ਪਹੁੰਚ ਗਏ ਨੇ ਤੇ ਇਸ Video ਨੂੰ ਲੈ ਕੇ ਉਹਨਾਂ ਨੇ ਉਮੀਦ ਕੀਤੀ ਹੈ ਕਿ ਕੋਈ ਵੱਡਾ ਐਕਸ਼ਨ ਰਾਜਪਾਲ ਜ਼ਰੂਰ ਲੈਣਗੇ। ਤੇ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਹੈ ਕਿ ਇਹ ਜਿਹੜੀ Video ਆ, ਇਹ ਦੇਖਣ ਯੋਗ ਤਾਂ ਨਹੀਂ, ਪਰੰਤੂ ਮੈਂ ਇਹ Video ਰਾਜਪਾਲ ਕੋਲ ਦਿੱਤੀ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਇਹ Video ਭੇਜੀ ਗਈ ਸੀ ਤੇ ਉਹਨਾਂ ਨੇ ਇਸ Video ਨੂੰ ਲੈ ਕੇ ਕੋਈ ਵੀ ਐਕਸ਼ਨ ਨਹੀਂ ਲਿਆ। ਤੇ ਇਹ ਜਿਹੜੀ Video ਆ, ਉਹਨਾਂ ਨੇ ਕਿਹਾ ਕਿ ਕਾਫੀ ਖਤਰਨਾਕ ਹੈ, ਦੇਖਣ ਯੋਗ Video ਨਹੀਂ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜਦੋਂ ਇਹ Video ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ ਤਾਂ ਉਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿੱਤਾ। ਤੇ ਪਹਿਲਾਂ ਮੰਤਰੀ ਕਟਾਰੂਚੱਕ ਦੀ Video ਤੇ ਦੂਜੇ ਮੰਤਰੀ ਦੀ ਹੁਣ ਇੱਕ ਹੋਰ Video ਵਾਇਰਲ ਨੂੰ ਲੈ ਕੇ ਲਗਾਤਾਰ ਚਰਚਾ ਛਿੜ ਗਈ ਹੈ ਤੇ ਬਿਕਰਮ ਮਜੀਠੀਆ ਵੱਲੋਂ ਵੱਡੇ ਖੁਲਾਸੇ ਮੁੜ ਤੋਂ ਕੀਤੇ ਗਏ ਨੇ ਤੇ ਜਿਸ ਤੋਂ ਬਾਅਦ ਕਈ ਮੁੱਦਿਆਂ ਨੂੰ ਲੈ ਕੇ ਅੱਜ ਉਹ ਰਾਜਪਾਲ ਕੋਲ ਪਹੁੰਚੇ ਸੀ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਹੋਰ ਚਰਚਾ ਛਿੜ ਗਈ ਹੈ ਤੇ ਆਏ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਵੀ ਸੁਰਖੀਆਂ ਦੇ ਵਿੱਚ ਛਾਏ ਹੋਏ ਨੇ ਤੇ ਭਗਵੰਤ ਮਾਨ ਨੂੰ ਮੁੜ ਸਵਾਲਾਂ ਦੇ ਵਿੱਚ ਘੇਰਾ ਪਾ ਲਿਆ ਹੈ ਤੇ ਜਿਸ ਨੂੰ ਲੈ ਕੇ ਹੁਣ ਬੀਤੇ ਦਿਨਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਤੇ ਸਵਾਲ ਜਿਹੜੇ ਖੜੇ ਕੀਤੇ ਗਏ ਸੀ ਤੇ ਹੁਣ ਫਿਰ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ ਹੈ।
ਦੇਖੋ, ਪਠਾਨ ਮਾਜਰਾ ਵੀ ਬਲਕੌਰ ਸਿੰਘ ਦਾ ਭਰਾ ਹੀ ਸਮਝੋ, ਉੱਤੇ ਵੀ ਐਲੀਗੇਸ਼ਨ ਬੜੀ ਸੀਰੀਅਸ, ਉਹਦੇ ਜਿਨ੍ਹਾਂ ਨਾਲ ਉਹਨਾਂ ਦੇ ਸੰਬੰਧ ਸਨ ਉਹਨਾਂ ਨੇ ਲਾਏ ਆ। ਮਤਲਬ ਮੋਰਲ ਔਰ ਐਥੀਕਲ ਇਹਨਾਂ ਸਭ ਦਾ ਜ਼ੀਰੋ ਹੈ, ਬੜਾ ਬੁਰਾ ਹਾਲ ਹੈ। ਹੁਣ ਉਹ ਬੰਦਾ ਜੇ ਲਾਈਵ ਪ੍ਰੈਸ ਕਾਨਫਰੰਸ 'ਚ ਕਿਵੇਂ ਪ੍ਰੈਸ ਵਾਲਿਆਂ ਨੂੰ ਕੁੱਟ ਸਕਦਾ, ਕੇਬਲ ਆਪਰੇਟਰ ਨੂੰ ਕੁੱਟ ਸਕਦਾ, ਆਪ ਉਹ ਕੰਪਨੀ ਦਾ ਡਾਇਰੈਕਟਰ ਹੈ, ਕਿਵੇਂ ਐਸਐਸਪੀ ਪਟਿਆਲੇ ਨੂੰ ਵਰਤਿਆ ਜਾ ਰਿਹਾ ਵਰੁਣ ਸ਼ਰਮਾ ਨੂੰ ਇਸ ਨਜਾਇਜ਼ ਪਰਚੇ ਦੇਣ 'ਚ ਇਨਸਾਫ ਨਹੀਂ ਮਿਲ ਰਿਹਾ। ਇਹ ਸਭ ਰਿਕਾਰਡ ਦੀ ਗੱਲ ਹੈ। There is nothing to hide. ਔਰ ਨੌਕਰੀ ਦੇਣੀ ਪੰਜਾਬ ਦੇ ਬੱਚਿਆਂ ਨੂੰ ਨੇ, ਮਗਰ ਮਿਲਦੀ ਬਾਹਰ ਦਿਆਂ ਨੂੰ ਹੈ, ਪੰਜਾਬ ਨੂੰ ਨਹੀਂ ਮਿਲਦੀ। ਔਰ ਇਹ ਆ ਬਲਕਾਰ ਸਿੰਘ ਦੀ ਵੀ ਜੀ ਮੈਂ ਗੱਲ ਕੀਤੀ ਹੈ, ਇਹਨੇ ਆਪ ਦਾ ਸੁਸ਼ੋਭਿਤ ਵੀਰ ਜਿਹੜਾ ਮੁੰਡਾ ਹੈ, ਉਹ ਵੀ ਮੈਂ ਛੇਤੀ ਜਨਤਕ ਕਰ ਦੂੰ। ਉਹਨੂੰ ਕੰਟਰੈਕਟ ਤੇ ਇੱਕ ਯੂਨੀਵਰਸਿਟੀ ਜਲੰਧਰ ਦੀ ਸਰਕਾਰੀ ਯੂਨੀਵਰਸਿਟੀ, ਟੈਕਨੀਕਲ ਯੂਨੀਵਰਸਿਟੀ ਤੇ ਉੱਥੇ ਇੱਕ ਪੋਸਟ ਤੇ 50,000 ਦੀ ਤਨਖਾਹ ਨਾਲ ਮੇਰੇ ਕੋਲ ਖਬਰਾਂ ਲਾਤੀ ਹੈ। ਸੋ ਇੱਕ ਨੌਕਰੀ ਦੀ ਗੱਲ ਪੰਜਾਬ ਦੇ ਬੱਚਿਆਂ ਬੱਚੀਆਂ ਦੀ ਹੋਈ, ਮਗਰ ਮਿਲਦੀ ਕੱਲੀ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਉਹਨਾਂ ਦੇ ਵਜ਼ੀਰਾਂ ਨੂੰ।
Majithia ਸਾਹਿਬ, ਅਮਰਜੀਤ ਸਿੰਘ ਸੰਦੋਆ ਨੇ
ਦੇਖੋ, ਪੀੜਤ ਦੇ ਯਾਰ, ਇਹ ਜਿਹੜਾ ਪੀੜਤ ਹੈ ਨਾ, ਪੀੜਤ ਤਾਂ ਸਾਹਮਣੇ ਕੋਈ ਆ ਸਕਦਾ ਜੇ ਐਟਮੋਸਫੇਅਰ ਫ੍ਰੀ ਐਂਡ ਫੇਅਰ ਹੋਵੇ। ਜੇ ਐਟਮੋਸਫੇਅਰ ਹੀ ਉਹਨੂੰ ਹੋਵੇ ਥ੍ਰੈਟ ਦਾ, ਅਲਿਓਰਮੈਂਟ ਦਾ, ਤੇ ਫਿਰ ਕਿਸੇ ਪੀੜਤ ਨੇ ਸਾਹਮਣੇ ਆਉਣਾ, ਕਿਉਂਕਿ ਕਟਾਰੂ ਚੱਕ ਤੇ ਹੋਰ ਕੇਸਾਂ 'ਚ ਸਪਸ਼ਟ ਹੋ ਗਿਆ। ਮਗਰ ਹੁਣ ਕੱਲੀ ਇਨਸਾਫ ਦਿਵਾਉਣ ਦੀ ਗੱਲ ਨਹੀਂ, ਇੱਕ ਮੋਰਲ ਐਪਟੀਟਿਊਡ ਵੀ ਹੈ। ਕਿਸੇ ਮਿਨਿਸਟਰ ਦੀ ਆਬਜੈਕਸ਼ਨਲ Video ਆਵੇ ਕਿ ਉਹਦਾ ਮੰਤਰੀ ਪਦ ਤੇ ਰਹਿਣਾ ਠੀਕ ਹੈ? ਕਿ ਇਹ ਬਦਲਾਵ ਦੀ ਗੱਲ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਨੇ ਕੀਤੀ ਸੀ? ਔਰ ਜਿਹੜੇ ਮੁੱਦਾ ਉਠਾਉਣ ਉਹਨਾਂ ਤੇ ਤਾਂ ਕਾਰਵਾਈ ਤੇ ਉਹਨਾਂ ਨੂੰ ਦਬਕੇ ਵੱਜਣੇ ਸ਼ੁਰੂ ਹੋ ਜਾਂਦੇ, ਅਫਸਰ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਕੀ ਲੈਣਾ ਸੀ ਜੀ। ਹੁਣ ਸਿੰਪਲ ਗੱਲ, ਸੀਐਮ ਦੀ ਡਾਟਰ ਬੋਲੀ, 9 ਨੂੰ ਅਸੀਂ ਪ੍ਰੈਸ ਕਾਨਫਰੰਸ ਕੀਤੀ, 11 ਨੂੰ ਮੈਨੂੰ ਸੱਦ ਲਿਆ। ਮਤਲਬ ਕਿ ਡਰਾ ਲਓ, ਧਮਕਾ ਲਓ, ਮੁੱਦੇ ਨਾ ਚੁੱਕੋ ਜਿਹੜੇ ਪੰਜਾਬ ਸਰਕਾਰ ਨੂੰ ਐਮਬੈਰਸ ਕਰਦੇ ਆ। ਜਿਹੜੇ ਕਮਜ਼ੋਰ ਹੈ ਨਹੀਂ ਕਰਨਗੇ, ਜਿਹੜੇ ਆਪ ਦੀ ਡਿਊਟੀ ਸਮਝਦੇ ਆ, ਚੀਮਾ ਸਾਹਿਬ ਹੋ ਗਏ, ਅਸੀਂ ਸਾਰੇ ਹੋ ਗਏ ਜਾਂ ਦੋ ਚਾਰ ਲੀਡਰ ਹੋਰ ਹੋ ਗਏ, ਉਹ ਕਰੀ ਜਾਣਗੇ।
Majithia ਸਾਹਿਬ, ਅਮਰਜੀਤ ਸੰਦੋਆ ਨੇ ਕਿਹਾ ਜੀ ਜੇ ਜਿਹੜੀ ਕਲੀਨ ਚਿੱਟ ਮਿਲੀ ਆ
Majithia ਸਾਹਿਬ ਚੱਕ
ਐਮਐਲਆਰ ਕਿੱਥੇ ਹੈ?
ਕਿ ਉਹਨਾਂ ਦਾ ਰਾਜੀਨਾਮਾ ਹੋ ਗਿਆ ਸੀਗਾ ਜੀ, ਕਿ ਇਹ ਜੀ ਮਤਲਬ ਕਲੈਰਿਟੀ ਕਰ
ਐਮਐਲਆਰ ਸਰ।
ਜਿਹੜਾ ਅਸਲੀ ਇਕਬਾਲੇ ਜੁਰਮ ਹੈ ਉਹ ਰਾਜੀਨਾਮਾ ਹੀ ਹੈ।
ਦਿਓ ਜੀ।
ਇੱਥੇ ਹੀ ਆ ਕੇ ਉਹ ਫਸਦਾ ਹੈ ਕਿ ਆਪਣੇ ਆਪ ਹੀ ਇਕਬਾਲੇ ਜੁਰਮ ਕਰ ਰਿਹਾ, ਜਦੋਂ ਕਿ ਉਹ ਜਿਹੜੀ ਅਫੈਂਸ ਹੈ ਉਹ ਰਾਜੀਨਾਮੇ ਦੇ ਕਾਬਿਲ ਨਹੀਂ ਹੈ। ਇੱਕ ਬੱਚੇ ਦੇ ਨਾਲ ਬਦਫੈਲੀ ਕਰਕੇ ਰਾਜੀਨਾਮਾ ਕੀਤਾ ਜਾ ਸਕਦਾ? ਮੈਂ ਮੀਡੀਆ ਨੂੰ ਪੁੱਛਦਾ, ਕਿਸੇ ਕਾਨੂੰਨ ਦੇ ਜਿਹੜੇ ਆ ਅਰਸ਼ਦੀਪ ਕਲੇਰ ਜੀ ਬੈਠੇ ਆ, ਇਹਨਾਂ ਨੂੰ ਪੁੱਛ ਲਓ ਕਿ ਇਹ ਜਿਹੜੀ ਅਫੈਂਸ ਹੈ ਕੰਪਾਊਂਡੇਬਲ ਨਹੀਂ ਹੁੰਦੀਆਂ। ਇਹੀ ਸਬੂਤ ਹੈ ਕਿ ਬੰਦਾ ਇਹੀ ਸੀ। ਇਹੀ ਸਬੂਤ ਆਪਣੇ ਉਹ ਦੇ ਰਿਹਾ ਕਿ ਬੰਦਾ ਇਹੀ ਸੀ, ਕਿਉਂਕਿ ਸਮਝੌਤਾ ਇਹਨਾਂ ਨੇ ਕੀਤਾ, ਸਮਝੌਤਾ ਉਸੇ ਬੱਚੇ ਨਾਲ ਕੀਤਾ ਜਿਹਦੇ ਨਾਲ ਬਦਫੈਲੀ ਕੀਤੀ। ਜ਼ੁਲਮ ਜਿਹੜਾ ਹੈਗਾ ਉਹ ਜਿਹੜੀ ਹੈ ਉਹ ਸਾਬਤ ਕਰਦੀ ਹੈ ਜਿਹੜੀ ਐਮਐਲਆਰ ਹੈ, ਉਹਦੇ ਵਿੱਚ ਪੂਰਾ ਐਸਟੈਬਲਿਸ਼ ਹੁੰਦਾ ਕਿ ਕ੍ਰਾਈਮ ਹੋਇਆ। ਇਹਦੇ 'ਚ ਬੱਚਿਆਂ ਦੇ ਖਿਲਾਫ ਕ੍ਰਾਈਮ ਰੋਕਣ ਵਾਸਤੇ ਕਾਨੂੰਨ ਉਹਦੇ ਤੇ ਲਾਗੂ ਹੋਣਾ ਸੀਗਾ, ਸਡੋਮੀ ਦਾ ਪਰਚਾ ਹੋਣਾ ਸੀਗਾ। ਇੱਥੇ ਜ਼ੀਰੋ FIR ਹੋਣੀ ਸੀ ਨੂਰਪੁਰ ਬੇਦੀ ਦੇ ਵਿੱਚ ਔਰ ਦਿੱਲੀ ਜਾ ਕੇ ਕੇਸ ਉੱਥੇ ਭੇਜਿਆ ਜਾਣਾ ਸੀ। ਉੱਥੇ ਕ੍ਰਾਈਮ ਹੋਇਆ ਸੀਗਾ, ਉੱਥੇ ਇਨਵੈਸਟੀਗੇਟ ਹੋਣਾ ਸੀਗਾ। ਜਦੋਂ ਆਪ ਮੰਨ ਰਿਹਾ ਕਿ ਸਮਝੌਤਾ ਹੋਇਆ, ਤੇ ਇਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਇਹ ਸਮਝੌਤੇ ਦੇ ਕਾਬਿਲ ਨਹੀਂ ਸੀ, ਬੱਚਾ ਸੀਗਾ, ਤੁਸੀਂ ਦਬਾਅ ਪਾ ਕੇ ਸਮਝੌਤਾ ਕਰ ਲਿਆ, ਸਮਝੌਤੇ ਦੀ ਚੀਜ਼ਾਂ ਕਾਬਿਲ ਨਹੀਂ ਹੈ। ਪਰ ਅਫਸਰ ਇਹ ਚੀਜ਼ ਕਿਵੇਂ ਕੰਪਰੋਮਾਈਜ਼ ਕਰ ਦਿੱਤੀ ਅਫਸਰਾਂ ਨੇ ਕਿ ਇਹ ਚੀਜ਼ ਜਿਹੜੀ ਕੰਪਾਊਂਡੇਬਲ ਨਹੀਂ ਹੈ।
ਉਸ ਅਫੈਂਸ ਦਾ ਕੰਪਰੋਮਾਈਜ਼ ਕੋਈ ਅਫਸਰ ਕਿਵੇਂ ਅਲਾਉ ਕਰ ਸਕਦਾ? ਇਹਦੇ ਵਾਸਤੇ ਜਿਸ ਅਫਸਰ ਨੇ ਕੀਤਾ ਹੋਊਗਾ, ਉਹ ਆਨਸਰੇਬਲ।
ਤੁਸੀਂ ਆਹ ਵੇਖ ਲਓ ਜੀ, ਮੈਂ ਤੁਹਾਨੂੰ MLR ਦੀ ਕਾਪੀ ਭੇਜ ਰਿਹਾ। ਜੇ ਇਸ ਕੇਸ 'ਚ MLR ਹੋ ਗਈ ਔਰ ਮੈਂ ਇਹ ਪੜ੍ਹ ਕੇ ਨਹੀਂ ਸੁਣਾ ਸਕਦਾ ਤੁਹਾਨੂੰ MLR 'ਚ ਕੀ ਕੁਛ ਆਇਆ। ਸੋ ਕੰਪਰੋਮਾਈਜ਼ ਹੋਇਆ, ਮਤਲਬ ਕਿ ਐਡਮਿਸ਼ਨ ਹੋ ਗਈ ਕਿ ਸੰਦੋਆ ਹੀ ਸੀ ਉਹ ਬੰਦਾ। ਦੂਜਾ MLR ਹੋ ਗਈ, ਮੈਡੀਕਲ ਰਿਪੋਰਟ ਆ ਗਈ, ਉਹਦੇ 'ਚ ਸਭ ਕੁਝ ਲਿਖਿਆ। ਚੀਮਾ ਸਾਹਿਬ ਇਸਨੇ ਆਪ ਹੀ ਤਾਂ ਡਾਕਟਰ ਹੈ, ਪੜ੍ਹੀ ਹੈ, ਮਗਰ ਪੜ੍ਹ ਕੇ ਸੁਣਾ ਨਹੀਂ ਸਕਦੇ ਜੋ ਕੁਝ MLR 'ਚ ਆਇਆ। ਹੁਣ ਜਿਹੜੇ ਅਫਸਰ ਨੇ ਜਾਂ ਤਾਂ ਉਹ ਕਲੀਅਰੈਂਸ ਸਰਟੀਫਿਕੇਟ ਵਿਡਰਾਅ ਕਰਨ, ਦੂਜਾ ਜਨਤਕ ਕਰਨ ਕਿ ਮੁੱਖ ਮੰਤਰੀ ਦਾ ਦਬਾਅ ਸੀ ਕਿ ਇਹਨਾਂ ਮੰਤਰੀਆਂ ਦਾ ਦਬਾਅ ਸੀ, ਕੋਈ ਹੋਮ ਮਿਨਿਸਟਰ ਮੁੱਖ ਮੰਤਰੀ ਹੈ। ਤੁਸੀਂ ਕੈਨੇਡੀਅਨ ਸੋਇਲ ਤੇ ਜਿਸ ਕੈਨੇਡਾ ਸਰਕਾਰ ਨੇ ਇਸ ਨੂੰ ਇਸ ਜੁਰਮ ਲਈ ਰੋਕਿਆ ਔਰ ਪਹਿਲਾਂ ਡਿਪੋਰਟ ਕੀਤਾ, ਅੱਜ ਤੁਸੀਂ ਉਹਨਾਂ ਨੂੰ ਮਿਸਲੀਡ ਕਰ ਰਹੇ ਹੋ। ਤੁਸੀਂ ਕੀ ਮੈਸੇਜ ਭੇਜ ਰਹੇ ਹੋ ਇੰਡੀਆ ਐਜ਼ ਅ ਨੇਸ਼ਨ ਦਾ ਕਿ this is what we stand for? ਮਤਲਬ ਇੱਥੇ ਤਾਂ ਜੋ ਹਾਲਾਤ ਹੈ, ਈਵਨ ਔਨ ਫੋਰਨ ਸੋਇਲ ਤੁਸੀਂ ਆਪਣੇ ਬੱਚਿਆਂ ਪ੍ਰਤੀ, ਮਾਈਨਰਸ ਪ੍ਰਤੀ, ਲੇਡੀਜ਼ ਪ੍ਰਤੀ, ਧੀਆਂ ਭੈਣਾਂ ਪ੍ਰਤੀ ਕੀ ਸੋਚ ਰੱਖਦੇ? ਤੁਸੀਂ ਆਪਦਾ ਜਲੂਸ ਕੱਢ ਰਹੇ ਹੋ, ਪੰਜਾਬ ਦਾ, ਦੇਸ਼ ਦਾ ਜਲੂਸ ਕਢਾ ਰਹੇ ਹੋ।
Majithia साहब, जाखड़ साहब कहते हैं कि प्रकाश सिंह बादल बिल्कुल सही थे जब वो बोलते थे कि अकाली दल और बीजेपी का जो अलायंस था वो सिर्फ पॉलिटिकल नहीं था, वो कम्युनल हारमोनी के लिए भी था अलायंस जो है पंजाब की। और कहते हैं कि रीजनल पार्टी अकाली दल जो है उसका मजबूत होना जरूरी है पंजाब के लिए। तो क्या ये माना जाए कि जाखड़ साहब इंडिकेशन दे रहे हैं कि अकाली दल और बीजेपी का अलायंस जो है वो होने जा रहा है लोकसभा इलेक्शन के लिए?
ਦੇਖੋ, today is not that forum, so ਮੈਂ ਅਲਾਇੰਸ ਅੱਜ ਬੜੇ ਪੰਜਾਬ ਦੇ ਸੀਰੀਅਸ ਮੁੱਦੇ, ਉਸ ਮੁੱਦੇ ਤੇ ਅੱਜ ਆਏ ਆ ਲੈ ਕੇ ਤੁਹਾਡੇ ਅੱਗੇ। ਔਰ ਮੈਂ ਤੁਹਾਡੇ ਅੱਗੇ ਹੋਰ ਅਪੀਲ ਰੱਖਦਾ, ਕੱਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਕੇਸ 'ਚ ਵੀ ਆਮ ਆਦਮੀ ਦਾ ਪ੍ਰਵਕਤਾ ਝੂਠ ਬੋਲ ਰਿਹਾ।
और चुनाव नजदीक आ रहे हैं मजीठिया साहब, बिसात लगना शुरू हो गई है।
ਨਹੀਂ, ਝੂਠ ਬੋਲ ਰਿਹਾ। ਕਹਿੰਦਾ ਜੀ ਚੇਅਰਮੈਨ ਕੌਣ ਸੀ? ਆਪ ਦਾ ਮਿਨਿਸਟਰ, ਉਹ ਜਿਹੜੀ ਸੈਂਟੈਂਸ ਬੋਰਡ ਹੈ ਜਿਹਨੇ ਮਾਫੀ ਦੇਣੀ ਸੀ, ਤੇ ਕਹਿੰਦਾ ਨਹੀਂ ਜੀ, ਇਹ ਤਾਂ ਬੀਜੇਪੀ ਦੇ ਬੰਦੇ ਆ ਸਾਰੇ, ਤਾਂ ਉਹਦੇ 'ਚ ਅਫਸਰ ਨੇ, ਸਰਕਾਰ ਦਿੱਲੀ ਦੀ ਤੁਸੀਂ ਔਰ ਤੀਜੀ ਵਾਰੀ ਸਰਕਾਰ ਬਣੀ ਹੈ, ਤੁਸੀਂ ਪਹਿਲਾਂ ਰਿਜੈਕਟ ਕੀਤਾ।
ਤੀਜੀ ਵਾਰੀ ਸਰਕਾਰ ਬਣੀ ਹੈ, ਬੀਜੇਪੀ ਤੇ ਕਿੱਥੋਂ ਆ ਗਏ?
ਮਤਲਬ ਇਸ ਤਰੀਕੇ ਦਾ ਬੰਦੀ ਸਿੰਘਾਂ ਦੇ ਮੁੱਦੇ ਤੇ ਝੂਠ ਔਰ ਮਿਸਲੀਡਿੰਗ ਸਟੇਟਮੈਂਟਸ। ਜੇ ਬਾਕੀ ਬੀਜੇਪੀ ਦੇ ਆ, ਤੁਹਾਡੀ ਕੀ? ਤੁਸੀਂ ਹੱਕ 'ਚ ਲਿਖਿਆ, ਲਿਆਓ ਕਾਗਜ਼ ਸਾਹਮਣੇ ਰੱਖੋ। ਤੇ ਮੁੱਖ ਮੰਤਰੀ ਕਿਉਂ ਨਹੀਂ ਸਟੈਂਡ ਲੈਂਦਾ? ਵੈਸੇ ਤਾਂ ਪਬਲਿਕਲੀ ਹਰ ਗੱਲ ਤੇ ਸਟੈਂਡ ਲੈ ਲੈਣਾ, ਇਸ ਮੁੱਦੇ ਤੇ ਕਿਉਂ ਨਹੀਂ ਸਟੈਂਡ?
पर जाखड़ साहब ने बड़ा सॉफ्ट कॉर्नर दिखाया जी अकाली दल के लिए, कहते रीजनल जो पार्टी है अकाली दल उसको welcome कर लेते हैं।
ਹਾਂਜੀ, ਉਹ ਯਾਰ ਇਹ ਅੱਜ ਦਾ ਮੁੱਦਾ ਨਹੀਂ, ਚਲੋ ਅਲਾਇੰਸ ਸੀ, ਇਹ ਤਾਂ ਤੁਹਾਨੂੰ ਵੀ ਪਤਾ।
ਮਤਲਬ ਇਹ ਕੋਈ ਲੁਕੀ ਛਿਪੀ ਗੱਲ ਥੋੜੀ ਆ। ਵਾਜਪਾਈ ਸਾਹਿਬ ਔਰ ਬਾਦਲ ਸਾਹਿਬ ਦੀ ਉਸ ਏਕਤਾ is in public domain, ਮਗਰ moving forward Punjab has to win. Punjab ਦੇ ਮੁੱਦੇ ਸਭ ਤੋਂ ਇੰਪੋਰਟੈਂਟ ਹੈ, ਭਾਈਚਾਰਕ ਸਾਂਝ ਸਭ ਤੋਂ ਇੰਪੋਰਟੈਂਟ ਹੈ, ਬੰਦੀ ਸਿੰਘ ਦੇ ਇੰਪੋਰਟੈਂਟ ਇਸ਼ੂਜ਼ ਨੇ, ਪੰਜਾਬੀ ਇਸ਼ੂਜ਼ ਐਡਰੈਸ ਹੋਣਗੇ, ਉਸ ਤੋਂ ਬਾਅਦ ਇਹ ਗੱਲਾਂ ਦੇ ਬਾਰੇ ਜਵਾਬ ਦਿੱਤਾ ਜਾ ਸਕਦਾ।
ਇੱਕ ਹੁਣ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ 26 ਜਨਵਰੀ ਦੀ ਕਵਰੇਜ ਕਰਨੀ ਹੈ, ਜ਼ਰੂਰ ਕਰੋ। ਜਿੱਥੇ ਮੰਤਰੀ ਸਾਹਿਬਾਨ ਵਧੀਆ ਝੰਡਾ ਚਲਾਉਂਦੇ ਆ, ਉਹਦੀ ਚੰਗੀ ਤਰ੍ਹਾਂ ਕਵਰੇਜ ਕਰੋ, ਕਵਰੇਜ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਵੱਡਾ ਸਾਡਾ ਦਿਨ ਹੈ। ਪਰ ਜਿੱਥੇ ਇਹਨਾਂ ਨੇ ਝੰਡੇ ਚਲਾਉਣੇ ਆ, ਜਿਨ੍ਹਾਂ ਤੇ ਇਦਾਂ ਦੇ ਜੁਰਮ ਹੈ, ਉੱਥੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਦੋ ਬੰਦੇ ਚਾਦਰ ਫੜ ਕੇ ਨਾਲ ਲੈ ਜਿਓ, ਝੰਡੇ ਦੀ ਫੋਟੋ ਆਵੇ, ਬੰਦੇ ਦੀ ਨਹੀਂ ਹੋਣੀ ਚਾਹੀਦੀ, ਕਿਉਂਕਿ ਬੱਚਿਆਂ ਤੇ ਬਹੁਤ ਮਾੜਾ ਅਸਰ ਪੈਂਦਾ।
ਬਿਲਕੁਲ ਠੀਕ ਗੱਲ
ਇਹ ਹੁਣ ਅਸੀਂ ਤੁਹਾਡੇ ਤੇ ਵੀ ਦੇਖਾਂਗੇ ਕਿ ਤੁਸੀਂ ਵੀ ਕਿੰਨਾ ਕੁ 26 ਜਨਵਰੀ ਨੂੰ ਪਹਿਰਾ ਦਿੰਦੇ ਹੋ, ਜਾਂ ਜੇ ਕਿਤੇ ਫੋਟੋ ਖਿੱਚੀ ਵੀ ਜਾਵੇ ਜਿਪਸੀ ਖੜਿਆਂ ਦੀ, ਤੇ ਉੱਤੇ ਉਹ ਕਿੱਦਾਂ ਸਕਰੀਨ ਸਕਰੂਨ ਪਾ ਕੇ ਤੁਸੀਂ ਲੋਕਾਂ 'ਚ ਲੈ ਕੇ ਜਾਣੀ ਹੈ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ 26 ਜਨਵਰੀ ਦੀ ਸਾਰਿਆਂ ਨੂੰ ਹੈ ਕਿ ਉਸ ਦਿਨ ਦੀ ਜਿਹੜੀ ਹੈ ਗ੍ਰੇਸ
सर कल
ਨੇ, ਬੜੀ ਸੀਰੀਅਸ ਗੱਲ ਕਰ ਰਹੇ ਆ।
ਬਣੀ ਰਹਿਣੀ ਚਾਹੀਦੀ ਹੈ। ਉਹਦੇ ਤੇ ਤੁਸੀਂ ਕਿਰਪਾ ਕਰਕੇ, ਇਹ ਹੁਣ ਅਸੀਂ ਆਪ ਟੈਲੀਵਿਜ਼ਨ ਦੇਖਾਂਗੇ ਕਿ ਇਹਨਾਂ ਥਾਵਾਂ ਦੀ ਜਿੱਥੇ ਜਿੱਥੇ ਹਾਲੇ ਜਨਤਕ ਤਾਂ ਨਹੀਂ ਹੋਈ ਕਿ ਕਿੱਥੇ ਕਿੱਥੇ ਚਲਾਉਣੇ ਆ, ਵੀ ਉੱਥੇ ਉੱਥੇ ਕਿਹਦੀ ਕਿਹਦੀ ਡਿਊਟੀ ਲੱਗਦੀ ਹੈ ਤੇ ਕਿੰਨੀ ਕੁ ਉਹ ਡਿਊਟੀ ਨਿਭਾਉਂਦੇ ਆ। ਇਹ ਹੁਣ ਤੁਹਾਡੀ ਵੀ ਡਿਊਟੀ ਹੈ।
ਨਹੀਂ, ਮੈਂ ਤਾਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਜੀ, ਦੇਖੋ 26 ਜਨਵਰੀ ਦਾ ਸਤਿਕਾਰ ਕਰਨਾ ਬਣਦਾ, ਮਗਰ ਜਿੱਥੇ ਇਹ ਜੇ ਸਰਕਾਰ ਹਲੇ ਵੀ ਨਾ ਹਟੀ, ਇਹ ਜੇ ਡਿਫਾਲਟਰ ਮਿਨਿਸਟਰਾਂ ਨੂੰ ਭੇਜੂਗੀ, ਫਿਰ ਲੋਕਾਂ ਨੂੰ ਇਹ ਜਿਹਾ ਦਾ ਬਾਈਕਾਟ ਕਰਨਾ ਚਾਹੀਦਾ, ਮਗਰ 26 ਜਨਵਰੀ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ।
ਠੀਕ ਹੈ।
ਨਾ ਇਹ ਜਿਹਾ ਦਾ ਭਾਸ਼ਣ ਸੁਣਨ ਦੀ ਲੋੜ ਹੈ, ਨਾ ਇਹਨਾਂ ਜਿਹਾ ਨਾਲ ਫੋਟੋ ਖਿਚਾਉਣ ਦੀ ਲੋੜ ਹੈ, because Punjab ਦੀ ਇੱਕ ਬੜੀ ਗੰਭੀਰ ਤਸਵੀਰ, ਇੱਕ ਬੜੀ ਸੈਡ ਤਸਵੀਰ ਇਹ ਪੇਸ਼ ਕਰਦੀ ਹੈ।
बादल साहब ने भी ट्वीट किया कि 22 तारीख को पंजाब में कोई छुट्टी नहीं की गई और ना कोई शुभकामना संदेश या कोई विज्ञापन जारी किया गया है, तो इसको कैसे देखते हैं अकाली दल?
ਦੱਸੋ।
ਦੇਖੋ, ਗੱਲ ਇਹ ਹੈ ਕਿ ਜੇ ਨਹੀਂ ਕੀਤਾ ਗਿਆ ਤੇ ਕੁਦਰਤੀ ਗੱਲ ਹੈ, ਉਹਨਾਂ ਨੂੰ ਖੁਸ਼ੀ ਨਹੀਂ ਹੋਈ ਇਸ ਗੱਲ ਦੀ। ਅਦਰਵਾਈਜ਼ ਇੱਥੇ ਹਰ ਚੀਜ਼ ਦਾ ਟਵੀਟ ਕੀਤਾ ਜਾਂਦਾ, ਹਰ ਨਿੱਕੀ ਤੋਂ ਨਿੱਕੀ ਘਟਨਾ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਪੈਂਦੀ ਹੈ, ਤੇ ਕੱਲ੍ਹ ਤਾਂ ਐਡਾ ਵੱਡਾ ਦਿਨ ਸੀ। ਇਸ ਕਰਕੇ ਇਹ ਤਾਂ ਹੁਣ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਕੁਛ ਇਹਨਾਂ ਨੂੰ ਵੀ ਪੁੱਛਿਆ ਕਰੋ ਨਾ, ਕਿ ਘੱਟੋ ਘੱਟ ਦੱਸਣ ਤਾਂ ਸਹੀ ਨਾ ਕਿ ਇੱਥੇ ਕੇਜਰੀਵਾਲ ਨੇ ਜਿਹੜੇ ਆ ਪਾਣੀ ਵੀ ਪੀਣਾ ਹੋਵੇ ਤਾਂ ਸਾਰੇ ਦੇਸ਼ ਦੇ ਇਸ਼ਤਿਹਾਰ ਲੱਗਦੇ ਵੀ ਉਹਨਾਂ ਨੇ ਪਾਣੀ ਦਾ ਕੱਪ ਪੀਤਾ, ਚਾਹ ਦਾ ਕੱਪ ਪੀਤਾ, ਪੈਸਾ ਸਾਡਾ ਲੱਗਦਾ। ਤੇ ਇਹ ਹੁਣ ਜਾ ਕੇ ਤੁਸੀਂ ਪੁੱਛੋ।
ਦੇਖੋ, ਛੁੱਟੀ ਨਾ ਦੇਣਾ 22 ਤਰੀਕ ਨੂੰ ਅਯੋਧਿਆ ਦੇ ਮੰਦਿਰ ਦੇ ਉਦਘਾਟਨ ਤੇ, ਜਿਹਦੇ ਨਾਲ ਵੱਡੀ ਗਿਣਤੀ 'ਚ ਮੈਜੋਰਿਟੀ ਲੋਕਾਂ ਦੀ ਆਸਥਾ ਜੁੜੀ ਹੈ। Everybody wanted to be part, ਸਭ ਇਸ 'ਚ ਹਿੱਸਾ ਲੈਣਾ ਚਾਹੁੰਦੇ ਸੀ, ਚਾਹੇ ਸ਼ੋਭਾ ਯਾਤਰਾ ਦੇ ਰੂਪ 'ਚ, ਚਾਹੇ ਮੰਦਿਰਾਂ 'ਚ ਮੱਥਾ ਟੇਕ ਕੇ ਪ੍ਰਾਣ ਪ੍ਰਤਿਸ਼ਠਾ ਦੇ ਇਸ ਮੌਕੇ ਤੇ ਹਿੱਸਾ ਲੈਣਾ ਚਾਹੁੰਦੇ ਸੀ। ਜੇ ਨਹੀਂ ਦਿੱਤੀ ਛੁੱਟੀ, I think it is the biggest disrespect Bhagwant Mann the, Aam Aadmi party ਦਾ, ਭਗਵਾਨ ਰਾਮਚੰਦਰ ਜੀ ਮਹਾਰਾਜ ਦੇ ਇਸ ਦਿਨ ਨੂੰ ਜਿਹੜਾ ਸਮਰਪਿਤ ਪ੍ਰੋਗਰਾਮ ਸੀ, ਉਹਨੂੰ ਡਿਸਰਿਸਪੈਕਟ ਕਰਨਾ ਔਰ ਡਿਸਰਿਸਪੈਕਟ ਸ਼ੋਅ ਕਰਨ ਦਾ ਮੈਂ ਸਮਝਦਾ।
ਮਜੀਠੀਆ ਸਾਹਿਬ, ਤੋਤਾ ਸਿੰਘ, ਮਜੀਠੀਆ ਸਾਹਿਬ, ਜਥੇਦਾਰ ਤੋਤਾ ਸਿੰਘ ਨੇ ਜਦੋਂ 1 ਸਾਲ ਦੀ ਸਜ਼ਾ ਹੋਈ ਸੀ, ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀਗਾ ਜੀ। ਤੁਸੀਂ ਉਹਨਾਂ ਨਾਲ ਉਸ ਸਮੇਂ ਕੈਬਨਿਟ ਵਜ਼ੀਰ ਸੀ, ਤਾਂ ਉਮੀਦ ਹੈ ਕਿ ਅੱਜ ਜਿਹੜੇ ਮੰਤਰੀਆਂ ਤੇ ਇਲਜ਼ਾਮ ਲਗਾ ਰਹੇ ਹੋ, ਕਿਤੇ ਨਾ ਕਿਤੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਗੇ?
ਉਹ ਐਡੇ ਬੇਸ਼ਰਮ ਨੇ, ਇਹਨਾਂ ਤੋਂ ਨੈਤਿਕਤਾ ਕਿਹੜੀ ਭਾਲਦੇ ਹੋ ਤੁਸੀਂ? ਤਾਂ ਆਪਦੀ ਆਪਦੀ ਜਾਨ ਬਚਾਓ ਜਿਹੜੇ ਕਵਰ ਕਰਨ ਵੀ ਜਾਂਦੇ ਹੋ। ਇਹ ਐਡੇ ਮਤਲਬ ਘਟੀਆ ਕਿਸਮ ਦੇ ਬੰਦੇ ਆ, ਇਹਨਾਂ ਤੋਂ ਕੋਈ ਨੈਤਿਕਤਾ ਇਹਨਾਂ 'ਚ ਕਿਹਦੇ ਨੇੜੇ ਤੋਂ ਨਿਕਲਦੀ ਆ? ਮਤਲਬ ਨੈਤਿਕਤਾ ਨੂੰ ਸ਼ਰਮ ਆ ਜਾਂਦੀ ਹੈ ਇਹਨਾਂ ਦੇ ਕੋਲ ਜਾਣ ਤੋਂ।
Majithia साहब, आज नवजोत सिंह सिद्धू गुरुद्वारा करतारपुर साहिब जा रहे हैं अपने पूरे दल बल के साथ, क्या रिएक्शन सर आपका?
ਨਹੀਂ, ਚੰਗੀ ਗੱਲ ਹੈ ਜੀ, ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਹੁੰਦੀ ਹੋਵੇ, ਉੱਥੇ ਕੋਈ ਜਾਵੇ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ, ਵਧਾਈ ਔਰ ਗੁਰੂ ਸਾਹਿਬ ਮਿਹਰ ਕਰਨ ਜੀ ਸਭ ਤੇ।